ਲਓ ਵੀ ਮਿੱਤਰੋ, ਵੇਖੋ ਜਾਨਵਰ, ਕਰੋ ਸ਼ੌਂਕ ਪੂਰਾ ਜਾਨਵਰਾਂ ਦਾ। ਮਹਾਰਾਜ ਦੀ ਕਿਰਪਾ ਨਾਲ ਐਤਕੀ ਚੰਗੇ ਬੱਚੇ ਕਢਾਏ ਆ ਵਧੀਆ। ਮਹਾਰਾਜ ਕਰੇ ਮਿਹਰ, ਕੱਢਾਂਗੇ ਅੱਗ ਭੈਣ ਭਰਾਵਾਂ ਦੇ ਸਾਰਿਆਂ ਦੇ ਸੰਯੋਗ ਨਾਲ। ਸਾਰੇ ਜਾਣੇ ਵੇਖ ਕੇ ਕਮੈਂਟ ਕਰਿਆ ਜੋ ਕਿਵੇਂ ਆ, ਫਿਰ ਸਾਰੇ ਬੰਦਿਆਂ ਦੇ ਕਮੈਂਟਾਂ ਦੇ ਆਪਾਂ ਜਵਾਬ ਦੇਵਾਂਗੇ ਵੀਡੀਓ ਦੇ ਵਿੱਚ, ਕਿਹੜੇ ਕਿਹੜੇ ਬੰਦੇ ਨੇ ਕਮੈਂਟ ਕੀਤੇ ਆ। ਚੰਗੇ ਚੰਗੇ ਕਮੈਂਟ ਕਰਿਆ ਕਰੋ ਮੇਰੇ ਵੀਰ, ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਸਬਸਕ੍ਰਾਈਬ ਕਰਿਆ ਕਰੋ ਮੇਰੇ ਵੀਰ। ਗਾਂਹ ਹੌਸਲਾ ਅਫਜ਼ਾਈ ਹੋਵੇ ਤੁਹਾਡੇ ਭਰਾ ਦੀ। ਬਾਹਰ ਬੈਠੇ ਵੀਰ ਵੀ, ਉਹਨਾਂ ਨੂੰ ਵੀ ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ, ਉਹਨਾਂ ਨੂੰ ਵੀ ਪਰਮਾਤਮਾ ਤੰਦਰੁਸਤੀ ਰੱਖੇ, ਚੜ੍ਹਦੀ ਕਲਾ 'ਚ ਰੱਖੇ, ਜਿੱਥੇ ਰਹਿਣ ਹੱਸਦੇ ਵਸਦੇ ਰਹਿਣ। ਜਿੰਨੇ ਵੀ ਸੰਯੋਗ ਐਨ ਆਰ ਆਈ ਵੀਰ ਆਉਂਦੇ ਇੱਧਰ, ਜਿਵੇਂ ਕਬੱਡੀ ਵਾਲਿਆਂ ਦਾ ਸੰਯੋਗ ਕਰਦੇ ਆ, ਵੱਡੇ ਵੱਡੇ ਇਨਾਮ ਦਿੰਦੇ ਉਹਨਾਂ ਨੂੰ, ਇੱਥੇ ਵੀ ਇਨਾਮ ਦਿਆ ਕਰਨ ਮੇਰੇ ਵੀਰ। ਤੇ ਜਿੰਨੀ ਵੀ ਆਪਣੀ ਕਬੂਤਰਬਾਜੀ ਆ ਉਨੀ ਤਾਂ ਹੋ ਕੇ ਕੇ ਬਾਈ ਜੀ ਆਪਾਂ ਸਾਰਿਆਂ ਨੂੰ ਇਹ ਕਹਿੰਦੇ ਆ ਵੀ ਜਦੋਂ ਵੀ ਬਾਜੀ ਤੇ ਜਾਂਦੇ ਹੋ, ਕੋਈ ਕਬੂਤਰ ਦੀ ਕਿਤੇ ਨਹੀਂ ਦੀਂਦਾ ਜਾਂ ਕੋਈ ਅੱਗੇ ਪਿੱਛੇ ਹੋ ਜਾਂਦਾ ਤੇ ਕਾਪੀ ਵਾਲਿਆਂ ਨਾਲ ਨਾ ਲੜਿਆ ਕਰੋ ਮੇਰੇ ਵੀਰ। ਸੁਖਬੀਰ ਬਾਦਲ ਜੀ, ਸਰਦਾਰ ਜਸਵੀਰ ਸਿੰਘ ਜੀ ਬਾਦਲ ਸਵਰਗਵਾਸੀ ਸਰਦਾਰ, ਉਹ ਇੱਕ ਹੀ ਗੱਲ ਕਹਿੰਦੇ ਹੁੰਦੇ ਸੀ, ਕਹਿੰਦੇ ਖਿਡਾਰੀ ਉਹ ਆ ਜਿਹੜਾ ਕਾਪੀ ਵਾਲੇ ਨਾਲ ਨਹੀਂ ਬੋਲਦਾ। ਸਾਰੇ ਵੀਰ ਬਾਜੀ ਤੇ ਇੱਕ ਦੂਜੇ ਨਾਲ ਸੰਯੋਗ ਕਰਕੇ ਉਤਰੋਂ ਟਾਈਮ ਲੱਗਾ ਤਾਂ ਉਹਦੇ ਨਾਲ ਕਬੂਤਰ ਉਹਦੀ ਨਿਗਾਹ 'ਚ ਕਰਾਇਆ ਕਰੋ, ਲੜਿਆ ਨਾ ਕਰੋ, ਨਾ ਕਿਸੇ ਦਾ ਕਬੂਤਰ ਚੱਕਿਆ ਕਰੋ, ਕਿਉਂਕਿ ਬਾਈ ਚੱਕਣ ਚਕਾਉਣ ਨਾਲ ਕਬੂਤਰ ਨਹੀਂ ਬਣਦੇ। ਜੇ ਬਣ ਵੀ ਗਏ ਉਹ ਇੱਕ ਸਾਲ ਹੀ ਬਸ ਰਹਿੰਦੇ ਆ। ਤੁਸੀਂ ਕਿਸੇ ਦਾ ਵੀ ਤਜਰਬਾ ਵੇਖ ਲਓ ਮੇਰਾ ਵੀਰ, ਉਹ ਇੱਕ ਸਾਲ ਹੀ ਬਸ ਉਹਨਾਂ ਦੇ ਕਬੂਤਰ ਬਣ ਜਾਂਦੇ ਆ, ਦੂਜੇ ਸਾਲ ਫੁੱਸ ਹੋ ਜਾਂਦੇ ਆ। ਪਰ ਬਾਈ ਜਦੋਂ ਮੰਗਿਆਂ ਤੋਂ ਮਿਲ ਜਾਂਦੇ ਆ, ਇੱਕ ਸਾਲ ਨਾ ਮਿਲਣਗੇ, ਦੋ ਸਾਲ ਨਾ ਮਿਲਣਗੇ। ਜਿਸ ਵੀ ਵੀਰ ਨਾਲ ਤੁਸੀਂ ਰਹਿੰਦੇ ਹੋ ਚੰਗੇ ਕਬੂਤਰਬਾਜ਼ ਨਾਲ, ਉਹਦੇ ਦਿਲ 'ਚ ਵੜ ਜਾਓ ਤੇ ਉਹ ਤੁਹਾਨੂੰ ਆਪ ਹੀ ਆਫਰ ਕਰੂਗਾ ਵੀ ਬਾਈ ਯਾਰ ਤੂੰ ਕਦੇ ਕਿਹਾ ਨਹੀਂ ਆ, ਤੈਨੂੰ ਮੈਂ ਬੱਚੇ ਦਿੰਨਾ ਜਾਂ ਜੋੜੀ ਦਿੰਨਾ ਬੱਚੇ ਕਢਾਉਣ ਵਾਸਤੇ। ਪਰ ਕਿਸੇ ਦੇ ਖੁੱਡੇ ਨਾ ਤੋੜਿਆ ਕਰੋ, ਕਿਸੇ ਦੇ ਚੋਰੀ ਨਾ ਕਰਿਆ ਕਰੋ ਮੇਰੇ ਵੀਰ, ਨਾ ਕਿਸੇ ਦਾ ਬਾਜੀ ਤੋਂ ਕਬੂਤਰ ਚੱਕਿਆ ਕਰੋ। ਚੰਗੇ ਕਬੂਤਰਬਾਜ਼ ਬਣਨ ਦੀ ਨਿਸ਼ਾਨੀ ਰੱਖਿਆ ਕਰੋ ਮੇਰੇ ਵੀਰ। ਐਵੇਂ ਪਿੰਡ 'ਚ, ਜਿਸ ਪਿੰਡ ਦੇ ਵਿੱਚ ਵੀ ਬਾਜੀ ਹੁੰਦੀ ਹੈ, ਜਿਹੜੇ ਕਬੂਤਰਬਾਜ਼ ਵਿਚਾਰੇ ਬਾਜੀ ਕਰਾਉਂਦੇ ਆ, ਉਹ ਆਪਾਂ ਨੂੰ ਇਹੀ ਹਦਾਇਤ ਦਿੰਦੇ ਆ ਵੀ ਬਾਈ ਇੱਕ ਥਾਂ ਤੇ ਬਹਿ ਜਾਓ। ਪਰ ਆਪਾਂ ਵੀਰਾਂ ਨੂੰ ਸਾਰਿਆਂ ਨੂੰ ਚਾਹੀਦਾ ਵੀ ਇੱਕ ਥਾਂ ਤੇ ਬਹਿ ਕੇ ਉਹਨਾਂ ਬੰਦਿਆਂ ਦਾ ਆਪਾਂ ਸਹਿਯੋਗ ਕਰਿਆ ਕਰੀਏ, ਉਹਨਾਂ ਦੀ ਹੈਲਪ ਕਰਿਆ ਕਰੀਏ। ਪਰ ਬਾਜੀ ਕਰਾਉਣ ਵਾਲੇ ਦਾ ਵੀ ਹੌਸਲਾ ਪੈਂਦਾ ਵੀ ਵਾਕਈ ਯਾਰ ਜਿਹੜੇ ਬੰਦੇ ਆਏ ਸੀ ਉਹ ਬੰਦਿਆਂ ਨੇ ਮੇਰਾ ਸਹਿਯੋਗ ਦਿੱਤਾ। ਪਰ ਬਾਈ ਜੀ ਇੱਕ ਗੱਲ ਹੋਰ ਹੈ, ਕਬੂਤਰ ਜਿੰਨੇ ਵੀ ਘੱਟ ਤੋਂ ਘੱਟ ਸੱਠ ਸੱਤਰ ਇਹ ਤੋਂ ਵੱਧ ਕਬੂਤਰ ਨਾ ਛਡਾਇਆ ਕਰੋ। ਟਾਈਮ ਨਾਲ ਹਾਰ ਜਿੱਤ ਹੋ ਜਾਂਦੀ ਹੈ, ਟਾਈਮ ਨਾਲ ਆਪਣੇ ਘਰੋਂ ਘਰੀ ਜਾ ਵੜਦੇ ਬਾਈ। ਤੁਹਾਨੂੰ ਪਤਾ ਹੀ ਅੱਜ ਕੱਲ੍ਹ ਕੀ ਮਾਹੌਲ ਚੱਲ ਰਿਹਾ। ਇੱਕ ਬਾਈ ਜੀ ਕਾਪੀ ਵਾਲੇ ਨੂੰ ਵੀ ਹਦਾਇਤ ਹੈ ਕਿ ਬਾਈ ਜੀ ਆਪਦਾ ਟਾਈਮ ਨਾਲ ਜਿਸ ਬੰਦੇ ਦਾ ਟਾਈਮ ਲੱਗਾ ਉਸ ਬੰਦੇ ਦਾ ਵੀ ਟਾਈਮ ਨਾਲ ਹੀ ਕਬੂਤਰ ਕੱਟੋ, ਜਿਸ ਟਾਈਮ 'ਚ ਨਹੀਂ ਆਉਂਦਾ। ਕਿਸੇ ਦੇ ਮਗਰ ਰੱਖ ਕੇ ਕੋਈ ਮਿੰਟਾਂ ਸਕਿੰਟਾਂ ਨਾਲ ਕੋਈ ਫਰਕ ਨਹੀਂ ਪੈਂਦਾ। ਪਰ ਐਵੇਂ ਬਾਈ ਕਿਸੇ ਦੀ ਹੈਲਪਬਾਜੀ ਨਾ ਕਰਿਆ ਕਰੋ ਵੀ ਬਾਈ ਯਾਰ ਤੇਰਾ ਕਬੂਤਰ ਸ਼ਾਮਲ ਕਰ ਦਿੰਨੇ ਆ ਤੇਰਾ, ਪਰ ਇਹ ਗੱਲਾਂ ਗਲਤ ਹੈ। ਨਾ ਕਾਪੀ ਵਾਲੇ ਨਾਲ ਬਾਈ ਲੜਿਆ ਕਰੋ, ਕੋਈ ਵੀ ਆ ਬਾਈ ਕਾਪੀ ਵਾਲੇ ਨਾਲ ਲੜਨਾ ਗਲਤ ਹੈ। ਕਾਪੀ ਵਾਲਾ ਚੰਗੇ ਤੋਂ ਚੰਗਾ ਕਰੋ, ਵਧੀਆ ਵੈਸੇ ਕਾਪੀ ਵਾਲੇ ਸਾਰੇ ਹੀ ਹੈ, ਪਰ ਫਿਰ ਵੀ ਕਈ ਮੇਰੇ ਵਰਗਾ ਐਵੇਂ ਕਾਪੀ ਚੱਕ ਕੇ ਕੋਠੇ ਤੇ ਚੜ੍ਹ ਜਾਂਦਾ ਜਿਸ ਨੂੰ ਪਤਾ ਹੀ ਨਹੀਂ। ਜਿਵੇਂ ਅੰਕਲ ਬਿੰਦਰ ਕਿੰਗਰਿਆਂ ਵਾਲੇ ਦੇ ਬੇਟਾ ਕੇਵਲ ਸਰਪੰਚ ਹੈ, ਜਾਦੂ ਆ, ਹੋਰ ਕਈ ਆ ਵਿਚਾਰੇ ਮੈਂ ਜਿਨ੍ਹਾਂ ਦੇ ਨਾਂ ਨਹੀਂ ਜਾਣਦਾ, ਦੂਰ ਹੈ, ਕਈਆਂ ਦੇ ਨਾਂ ਜਾਣਦੇ ਆ। ਇਹੋ ਜਿਹੇ ਬੰਦਿਆਂ ਨੂੰ ਤੁਸੀਂ ਸਹਿਯੋਗ ਕਰਿਆ ਕਰੋ ਜਿਹੜੇ ਇਨਸਾਫ ਕਰਦੇ ਆ। ਠੀਕ ਹੈ, ਗਲਤੀਆਂ ਹੋ ਜਾਂਦੀਆਂ, ਇਨਸਾਨ ਗਲਤੀਆਂ ਦਾ ਪੁਤਲਾ, ਪਰ ਬਾਈ ਫਿਰ ਵੀ ਜਿੰਨੀ ਵੀ ਹੈਲਪ ਹੁੰਦੀ ਹੈ ਉਨੀ ਕਰਿਆ ਕਰੋ। ਬਾਈ ਜੀ ਸਾਰਿਆਂ ਨੂੰ ਬੇਨਤੀ ਹੈ ਕਿ ਠੰਡ ਆ, ਠੰਡ ਦੇ ਵਿੱਚ ਜਿੰਨੀ ਵੀ ਬੱਚਿਆਂ ਦੀ ਕੇਅਰ ਹੋ ਸਕਦੀ ਹੈ ਓਨੀ ਕਰੋ।
ਕਿ ਕਬੂਤਰ ਤੁਹਾਡਿਆਂ ਨੂੰ ਕੋਈ ਬਿਮਾਰੀ ਵਗੈਰਾ ਨਾ ਲੱਗੇ। ਅੱਜ ਕੱਲ੍ਹ ਹਵਾ ਦੇ ਵਿੱਚ ਵੀ ਤੁਹਾਨੂੰ ਪਤਾ ਕਿੰਨੀਆਂ ਬਿਮਾਰੀਆਂ, ਅੱਖਾਂ ਵਾਲੀ, ਹੋਰ ਮੂੰਹ ਤੇ ਫਿੰਸੀਆਂ, ਹੋਰ ਬੜੀਆਂ ਤਰ੍ਹਾਂ ਦੀਆਂ, ਅੱਖਾਂ 'ਚੋਂ ਪਾਣੀ ਆ ਜਾਂਦਾ। ਬਾਈ ਜੀ, ਸਾਰੇ ਸਹਿਯੋਗ ਕਰੋ ਕਿ ਆਉਣ ਵਾਲੀਆਂ ਬਾਜ਼ੀਆਂ ਆਪਾਂ ਐਨ ਆਰ ਆਈ ਵੀਰ ਵੀ ਨਾਲ ਕੁਛ ਹੈਲਪ ਕਰਨ ਕਿ ਇੱਧਰ ਵੱਡੇ ਤੋਂ ਵੱਡਾ ਨਾਮ ਰੱਖ ਕੇ ਵਧੀਆ ਬਾਜ਼ੀਆਂ ਸੱਤਰ ਅੱਸੀ ਕਬੂਤਰਾਂ ਤੋਂ ਵੱਧ ਜਿਹੜੇ ਵੱਡੇ ਨਾਮਾਂ ਤੇ ਨਾ ਛੁੱਟਣ, ਕਿਉਂਕਿ ਬਾਈ ਜੀ ਟਾਈਮ ਨਾਲ ਹਾਰ ਜਿੱਤ ਹੋ ਜਾਂਦੀ ਹੈ, ਟਾਈਮ ਨਾਲ ਕੋਈ ਕਬੂਤਰ ਬਹਿੰਦੇ ਆ, ਕੱਟੇ ਜਾਂਦੇ ਆ, ਨਹੀਂ ਤਾਂ ਜ਼ਿਆਦਾ ਕਬੂਤਰਾਂ ਦੇ ਵਿੱਚ ਹੁੱਲੜਬਾਜ਼ੀ ਜ਼ਰੂਰ ਹੁੰਦੀ ਹੈ। ਪਰ ਜਿੰਨੇ ਵੀ ਵੀਰ ਆਪਣੇ ਸਿਰ ਮੱਥੇ ਆ, ਉਹਨਾਂ ਨੂੰ ਸਤਿਕਾਰਯੋਗ ਹੈ। ਜਿੰਨੇ ਵੀ ਮੇਰੇ ਭਰਾ ਹੈ, ਸਾਰੇ ਵਧੀਆ, ਪ੍ਰਮਾਤਮਾ ਸਾਰੇ ਚੜ੍ਹਦੀ ਕਲਾ 'ਚ ਰੱਖਣ, ਸਭ ਨੂੰ ਤੰਦਰੁਸਤੀ ਰੱਖੇ। ਬਾਈ ਜੀ, ਕੋਈ ਗਲਤੀ ਹੋ ਗਈ ਬੋਲਦਿਆਂ, ਕੋਈ ਗਲਤੀ ਹੋ ਗਈ ਹੋਵੇ ਕਿਸੇ ਤਰ੍ਹਾਂ ਦੀ ਵੀ ਬੋਲਣ 'ਚ, ਤਾਂ ਮਾਫ ਕਰਿਆ ਜੋ। ਕਮੈਂਟ, ਸ਼ੇਅਰ, ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਬਾਈ। ਇੱਕ ਥੋੜ੍ਹੀ ਜਿਹੀ ਆਪਾਂ ਨੂੰ ਉਂਗਲ ਦਬਾਉਣ ਨਾਲ ਕੋਈ ਪੈਸੇ ਨਹੀਂ ਲੱਗਦੇ, ਠੀਕ ਹੈ ਨਾ? ਤੁਹਾਡਾ ਸਹਿਯੋਗ ਹੈ ਤੇ ਸਾਡੇ ਨਾਲ ਹੈ, ਤੇ ਨਹੀਂ ਤਾਂ ਬਾਈ ਜੀ ਕੁਛ ਵੀ ਨਹੀਂ। ਇਕੱਲਾ ਬੰਦਾ ਕੋਈ ਵੱਡਾ ਨਹੀਂ ਹੁੰਦਾ, ਭਰਾਵਾਂ ਦੇ ਨਾਲ ਹੀ ਹੁੰਦਾ ਗਾ। ਠੀਕ ਆ ਬਾਈ ਜੀ, ਸਤਿ ਸ਼੍ਰੀ ਅਕਾਲ।